ਅੱਜ ਅਸੀਂ ਕਰਾਂਗੇ ਬੇਟਾ sixth class math exercise ਦੋ ਪੁਆਇੰਟ ਇੱਕ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਹੇਠ ਲਿਖੇ ਪ੍ਰਸ਼ਨਾਂ ਦੇ ਉੱਤਰ ਦਿਓ। ਏ, ਸਭ ਤੋਂ ਛੋਟੀ ਪੂਰਨ ਸੰਖਿਆ ਲਿਖੋ। ਸਭ ਤੋਂ ਪਹਿਲਾਂ ਜਿਹੜੀ ਛੋਟੀ ਪੂਰਨ ਸੰਖਿਆ ਹੁੰਦੀ ਹੈ, ਜ਼ੀਰੋ ਹੁੰਦੀ ਹੈ, ਠੀਕ ਹੈ। ਬੀ ਆਪਸ਼ਨ ਅੱਗੇ, ਬੀ ਸਵਾਲ, ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਲਿਖੋ। ਇਸ ਦਾ ਉੱਤਰ ਇੱਕ ਹੈ। ਤੀਜਾ ਗਾ, ਪੂਰਨ ਸੰਖਿਆਵਾਂ ਵਿੱਚ ਜ਼ੀਰੋ ਦਾ ਅਗੇਤਰ ਲਿਖੋ। ਸੀ, ਇਸ ਦਾ ਵੀ ਇੱਕ ਉੱਤਰ ਹੈ। ਅੱਗੇ ਡੀ ਹੈਗਾ, ਪੂਰਨ ਸੰਖਿਆਵਾਂ ਵਿੱਚ ਜ਼ੀਰੋ ਦਾ ਪਿਛੇਤਰ ਲਿਖੋ। ਡੀ, ਇਸ ਦਾ ਉੱਤਰ ਹੈ ਜਿਹੜਾ ਸੰਭਵ ਨਹੀਂ ਹੈਗਾ ਇਹ। ਅੱਗੇ ਅਸੀਂ ਈ ਭਾਗ ਕਰਾਂਗੇ, ਸਭ ਤੋਂ ਵੱਡੀ ਪੂਰਨ ਸੰਖਿਆ ਲਿਖੋ। ਇਸ ਦਾ ਉੱਤਰ ਵੀ ਹੈ ਜਿਹੜਾ ਸੰਭਵ ਨਹੀਂ। ਅਗਲਾ ਸਵਾਲ ਕਰਦੇ ਹਾਂ, ਪ੍ਰਸ਼ਨ ਨੰਬਰ ਦੋ, ਹੇਠ ਲਿਖਿਆਂ ਵਿੱਚੋਂ ਕਿਹੜੇ ਕਥਨ ਸਹੀ ਅਤੇ ਕਿਹੜੇ ਗਲਤ ਹਨ? ਤਾਂ ਇਸ ਤੇ ਅਸੀਂ ਟਰੂ ਔਰ ਫਾਲਸ ਦੱਸਣਾਗਾ। ਸਿਫਰ ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਹੈ। ਇਹਦਾ ਜਿਹੜਾ ਉੱਤਰ ਹੈ, ਇਹ ਤਾਂ ਆਪਾਂ ਬੁੱਕ ਤੇ ਹੀ ਕਰ ਦਿੰਦੇ ਹਾਂ ਬੇਟਾ। ਸਭ ਤੋਂ ਛੋਟੀ ਪ੍ਰਕਿਰਤਿਕ ਸੰਖਿਆ ਫਾਲਸ ਹੈ ਇਹ। ਬੀ ਆਪਸ਼ਨ ਹੈ, ਸਿਫਰ ਸਭ ਤੋਂ ਛੋਟੀ ਪੂਰਨ ਸੰਖਿਆ ਹੈ, ਇਹ ਟਰੂ ਹੈ। ਤੀਸਰਾ, ਹਰੇਕ ਪੂਰਨ ਸੰਖਿਆ ਇੱਕ ਪ੍ਰਕਿਰਤਿਕ ਸੰਖਿਆ ਹੈ, ਇਹ ਵੀ ਫਾਲਸ ਹੈ। ਅੱਗੇ ਡੀ, ਹਰੇਕ ਪ੍ਰਕਿਰਤਿਕ ਸੰਖਿਆ ਇੱਕ ਪੂਰਨ ਸੰਖਿਆ ਹੈ, ਟਰੂ ਹੈ। ਈ ਭਾਗ ਹੈ, ਇੱਕ ਸਭ ਤੋਂ ਛੋਟੀ ਪੂਰਨ ਸੰਖਿਆ ਹੈ, ਇਹ ਗਲਤ ਹੈ ਕਿਉਂਕਿ ਸਭ ਤੋਂ ਛੋਟੀ ਪੂਰਨ ਸੰਖਿਆ ਜ਼ੀਰੋ ਹੁੰਦੀ ਹੈ। ਅੱਗੇ ਐਫ ਹੈ, ਪ੍ਰਕਿਰਤਿਕ ਸੰਖਿਆਵਾਂ ਵਿੱਚ ਪ੍ਰਕਿਰਤਿਕ ਸੰਖਿਆ ਇੱਕ ਦਾ ਕੋਈ ਪਿਛੇਤਰ ਨਹੀਂ ਹੁੰਦਾ, ਤਾਂ ਇਹ ਟਰੂ ਹੈ। ਅੱਗੇ ਜੀ, ਪੂਰਨ ਸੰਖਿਆਵਾਂ ਵਿੱਚ ਪੂਰਨ ਸੰਖਿਆ ਇੱਕ ਦਾ ਕੋਈ ਪਿਛੇਤਰ ਨਹੀਂ ਹੁੰਦਾ, ਇਹ ਫਾਲਸ ਹੈ।
ਐਚ, ਦੋ ਅੰਕਾਂ ਦੀ ਸਭ ਤੋਂ ਵੱਡੀ ਸੰਖਿਆ ਦਾ ਅਗੇਤਰ ਤਿੰਨ ਅੰਕਾਂ ਦੀ ਛੋਟੀ ਤੋਂ ਛੋਟੀ ਸੰਖਿਆ ਹੁੰਦਾ ਹੈ। ਟਰੂ ਹੈ। ਦੋ ਅੰਕਾਂ ਦੀ ਸੰਖਿਆ ਦਾ ਅਗੇਤਰ ਹਮੇਸ਼ਾ ਦੋ ਅੰਕਾਂ ਦੀ ਸੰਖਿਆ ਹੁੰਦੀ ਹੈ। ਫਾਲਸ। ਦੋ ਸੌ ਨੜਿਨਵੇਂ ਦਾ ਪਿਛੇਤਰ ਤਿੰਨ ਸੌ ਹੈ। ਦੋ ਸੌ ਨੜਿਨਵੇਂ ਦਾ ਪਿਛੇਤਰ ਤਿੰਨ ਸੌ ਹੈ। ਨਹੀਂ ਜੀ, ਇਹ ਵੀ ਗਲਤ ਹੈ, ਫਾਲਸ ਹੈ। ਅੱਗੇ ਚਾਰ ਸੌ ਨੜਿਨਵੇਂ ਦਾ ਅਗੇਤਰ ਪੰਜ ਸੌ ਹੈ। ਇਹ ਟਰੂ ਹੈ। ਦੋ ਅੰਕਾਂ ਦੀ ਸੰਖਿਆ ਦਾ ਪਿਛੇਤਰ ਕਦੇ ਵੀ ਇੱਕ ਅੰਕ ਦੀ ਸੰਖਿਆ ਨਹੀਂ ਹੁੰਦਾ। ਫਾਲਸ। ਅੱਗੇ ਬੇਟਾ ਆਪਾਂ ਤੀਸਰਾ ਪ੍ਰਸ਼ਨ ਕਰਦੇ ਹਾਂ। ਹੇਠ ਲਿਖਿਆਂ ਵਿੱਚੋਂ ਹਰੇਕ ਦਾ ਅਗੇਤਰ ਲਿਖੋ। ਹੇਠ ਲਿਖਿਆਂ ਵਿੱਚੋਂ ਹਰੇਕ ਦਾ ਅਗੇਤਰ ਲਿਖੋ। ਸ਼ੁਰੂ ਕਰਦੇ ਹਾਂ ਆਪਾਂ। ਪ੍ਰਸ਼ਨ ਨੰਬਰ ਤੀਜਾ ਏ, ਦਸ ਹਜ਼ਾਰ ਦਸ ਜ਼ੀਰੋ ਨੌ ਜ਼ੀਰੋ ਨੌ। ਇਹਨੂੰ ਕੀ ਕਰਨਾ ਬੇਟਾ? ਕਹਿੰਦਾ ਹੇਠ ਲਿਖਿਆਂ ਵਿੱਚੋਂ ਹਰੇਕ ਦਾ ਅਗੇਤਰ ਸਕਸੈਸਰ ਲਿਖੋ। ਸਕਸੈਸਰ ਮਤਲਬ ਇੱਕ ਵਧਾਉਣਾ ਹੁੰਦਾ ਬੇਟਾ, ਇਹਦੇ ਵਿੱਚ ਆਪਾਂ ਨੇ ਇੱਕ ਜੋੜ ਕਰਨਾ ਹੈ, ਠੀਕ ਹੈ। ਇਹਨੂੰ ਆਪਾਂ ਜੋੜ ਕਰਾਂਗੇ। ਨੌ ਤੇ ਇੱਕ ਦਸ, ਇੱਕ ਨੌ ਜ਼ੀਰੋ ਜ਼ੀਰੋ ਇੱਕ। ਅਗਲਾ ਬੇਟਾ ਬੀ ਆਪਸ਼ਨ ਹੈ ਛਿਆਲੀ ਤੀਹ ਨੌ ਸੌ ਨੜਿਨਵੇਂ। ਇਹਦੇ ਵਿੱਚ ਵੀ ਆਪਾਂ ਇੱਕ ਜੋੜ ਕਰਨਾ ਹੈ। ਸਾਡੇ ਕੋਲ ਜਿਹੜਾ ਉੱਤਰ ਹੈ ਜ਼ੀਰੋ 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 ਇੱਕ ਤਿੰਨ ਛੇ ਚਾਰ। ਅੱਗੇ ਚੱਲਦੇ ਹਾਂ ਬੇਟਾ, ਸਾਡੇ ਕੋਲ ਸੀ ਰਕਮ ਹੈ ਤਰਾਸੀ ਜ਼ੀਰੋ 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 ਇੱਕ। ਇਸ ਦੇ ਵਿੱਚ ਵੀ ਅਸੀਂ ਇੱਕ ਜੋੜ ਕਰਨਾ ਹੈ। ਦੋ ਜ਼ੀਰੋ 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 ਤਿੰਨ ਅੱਠ। ਡੀ ਆਪਸ਼ਨ ਹੈ ਇੱਕ ਪਲੱਸ ਕਰਨਾ ਇਸ ਦੇ ਵਿੱਚ, ਇਹ ਸਾਡਾ ਉੱਤਰ ਆ ਗਿਆ। ਠੀਕ ਹੈ, ਅਗਲਾ ਸਵਾਲ ਕਰਦੇ ਹਾਂ ਅਸੀਂ। ਦੇਖੋ, ਚੌਥਾ ਸਵਾਲ ਹੈ ਇਸ ਦਾ, ਹੇਠ ਲਿਖਿਆਂ ਵਿੱਚੋਂ ਹਰੇਕ ਦਾ ਪਿਛੇਤਰ ਲਿਖਣਾ। ਠੀਕ ਹੈ, ਇਸ ਦਾ ਪਹਿਲਾਂ ਆਪਾਂ ਅਗੇਤਰ ਕੀਤਾ ਸੀ, ਉਸ ਦੇ ਵਿੱਚ ਆਪਾਂ ਇੱਕ ਪਲੱਸ ਕਰਨਾ ਸੀ। ਹੁਣ ਇਸ ਦਾ ਪਿਛੇਤਰ ਕਰਾਂਗੇ। ਪਿਛੇਤਰ ਕਰਨ ਵਾਸਤੇ ਸਾਨੂੰ ਇਹਦੇ ਜਿਹੜੀ ਦਿੱਤੀ ਹੋਈ ਰਕਮ ਹੈ ਇੱਕ ਇਹਦੇ ਵਿੱਚੋਂ ਘਟਾਉਣਾ ਗਾ। ਜਦੋਂ ਅਸੀਂ ਪਿਛੇਤਰ ਕਰਨਾ ਤਾਂ ਇੱਕ ਘਟਾ ਦੇਣਾ ਗਾ। ਠੀਕ ਹੈ ਬੇਟਾ, ਚਲੋ ਸ਼ੁਰੂ ਕਰਦੇ ਹਾਂ। ਚੌਥੇ ਸਵਾਲ ਦਾ ਏ ਭਾਗ ਹੈ, ਇੱਕ ਹਜ਼ਾਰ ਦਿੱਤਾ ਹੋਇਆ ਸਾਨੂੰ, ਤਾਂ ਇੱਕ ਪਿਛੇਤਰ ਕਰਨਾ ਹੈ, ਤਾਂ ਇਸ ਦੀ ਘਟਾਓ ਕਰਨੀ ਹੈ ਅਸੀਂ ਨੇ, ਤਾਂ ਜਿਹੜਾ ਸਾਡੇ ਕੋਲ ਉੱਤਰ ਹੈ ਨੌ ਸੌ ਨੜਿਨਵੇਂ ਆ ਜਾਊਗਾ। ਠੀਕ ਹੈ, ਅੱਗੇ ਬੀ ਆਪਸ਼ਨ ਹੈ। ਬੀ ਆਪਸ਼ਨ ਦੀ ਰਕਮ ਸਾਡੇ ਕੋਲ ਦਿੱਤੀ ਹੈ ਵੀਹ ਅੱਸੀ ਨੱਬੇ। ਠੀਕ ਹੈ, ਇਹਦੇ ਵਿੱਚੋਂ ਇੱਕ ਘਟਾਓ ਕਰਨੀ ਹੈ, ਜਿਹੜਾ ਸਾਡੇ ਕੋਲ ਉੱਤਰ ਹੈ ਨੌ ਅੱਠ ਜ਼ੀਰੋ ਅੱਠ ਜ਼ੀਰੋ ਦੋ। ਅਗਲਾ ਸਵਾਲ ਹੈ ਸੀ ਛਿਹੱਤਰ ਚੁਰੰਜਾ ਤਿੰਨ ਸੌ ਇੱਕੀ, ਇਹਦੇ ਵਿੱਚ ਵੀ ਆਪਾਂ ਇੱਕ ਘਟਾਓ ਕਰਨਾ ਹੈ, ਤਾਂ ਇਸ ਦਾ ਜਿਹੜਾ ਉੱਤਰ ਹੈ ਜ਼ੀਰੋ ਦੋ ਤਿੰਨ ਚਾਰ ਪੰਜ ਛੇ ਸੱਤ। ਡੀ ਭਾਗ ਅੱਗੇ ਬਾਰਾਂ ਪੰਜ ਸੌ ਛਿਹੱਤਰ ਦਿੱਤਾ ਸਾਨੂੰ ਇੱਥੇ ਰਕਮ, ਅਸੀਂ ਇੱਕ ਘਟਾਓ ਕਰਾਂਗੇ ਇਸ ਦੇ ਵਿੱਚੋਂ ਪੰਜ ਸੱਤ ਪੰਜ ਦੋ ਇੱਕ।
ਅੱਗੇ ਚੱਲਦੇ ਹਾਂ ਬੇਟਾ। ਪੰਜਵਾਂ ਸਵਾਲ ਆ ਸਾਡਾ, ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਓ। ਪੰਜਵੇਂ ਸਵਾਲ ਦੇ ਵਿੱਚ ਇੱਕ ਰਕਮਾਂ ਦਿੱਤੀਆਂ ਹੋਈਆਂ ਬੇਟਾ ਨੀਚੇ, ਇਹ ਦੇਖੋ ਪੰਜਵਾਂ ਸਵਾਲ ਹੈ, ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਤੇ ਦਰਸਾਉਣਾ ਤੁਸੀਂ। ਇਹਦੇ ਲਈ ਤੁਸੀਂ ਇੱਕ ਰੇਖਾ ਖਿੱਚਣੀ ਹੈ ਪਹਿਲਾਂ, ਦੇਖੋ ਇਸ ਤਰੀਕੇ ਨਾਲ, ਠੀਕ ਹੈ। ਜ਼ੀਰੋ ਤੋਂ ਸਟਾਰਟ ਕਰਨਾ ਹੈ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਠੀਕ ਹੈ। ਹੁਣ ਅਸੀਂ ਇਹਦੇ ਉੱਤੇ ਹੇਠਾਂ ਦਿੱਤੀਆਂ ਸੰਖਿਆਵਾਂ ਨੂੰ ਸੰਖਿਆ ਰੇਖਾ ਖਿੱਚਣੀ ਹੈਗੀ। ਦੇਖੋ ਸਭ ਤੋਂ ਪਹਿਲਾਂ ਕਿੰਨੀ ਦਿੱਤੀ ਹੈ? ਦੋ। ਅਸੀਂ ਦੋ ਤੇ ਚੱਕਰ ਲਗਾਵਾਂਗੇ। ਫਿਰ ਦਿੱਤੀ ਹੈ ਜ਼ੀਰੋ, ਜ਼ੀਰੋ ਤੇ ਚੱਕਰ ਲਾਉਣਾ ਹੈ। ਫਿਰ ਕਿੰਨਾ ਦਿੱਤਾ ਹੈ? ਤਿੰਨ, ਪੰਜ, ਤਿੰਨ ਤੇ ਪੰਜ, ਸੱਤ, ਗਿਆਰਾਂ, ਪੰਦਰਾਂ, ਸੱਤ, ਗਿਆਰਾਂ ਔਰ ਪੰਦਰਾਂ। ਇਸ ਤਰੀਕੇ ਨਾਲ ਬੇਟਾ ਤੁਸੀਂ ਇੱਕ ਰੇਖਾ ਖਿੱਚਣੀ ਹੈਗੀ। ਅਗਲੇ ਸਵਾਲ ਤੇ ਚੱਲਦੇ ਹਾਂ ਆਪਾਂ। ਛੇ ਨੰਬਰ ਸਵਾਲ ਦਿੱਤਾ ਹੈ, ਬਾਈ ਅਤੇ ਤਰਤਾਲੀ ਦੇ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਹਨ? ਬੇਟਾ ਇਸ ਤੋਂ ਪੂਰਨ ਸੰਖਿਆਵਾਂ ਦੱਸਣੀਆਂ ਤੁਸੀਂ, ਬਾਈ ਤੋਂ ਲੈ ਕੇ ਅੱਗੇ ਤਰਤਾਲੀ ਤੱਕ ਜਿਹੜੀ ਤੁਸੀਂ ਇਹਦੀ ਕਾਊਂਟਿੰਗ ਹੈਗੀ ਉਹ ਕੰਪਲੀਟ ਕਰਨੀ ਹੈ, ਉਹ ਹੀ ਪੂਰਨ ਸੰਖਿਆਵਾਂ ਨੇਗੀਆਂ। ਚਲੋ ਆਪਾਂ ਕਰਦੇ ਹਾਂਗੇ ਇਹ ਛੇਵਾਂ ਪ੍ਰਸ਼ਨ। ਬਾਈ ਤੋਂ ਬਾਅਦ ਕੀ ਹੁੰਦਾ ਹੈ? ਤੇਈ, ਚੌਵੀ, ਪੱਚੀ, ਛੱਬੀ, ਸਤਾਈ, ਅਠਾਈ, ਉਨੱਤੀ, ਤੀਹ, ਇਕੱਤੀ, ਬੱਤੀ, ਤੇਤੀ, ਚੌਂਤੀ, ਪੈਂਤੀ, ਛੱਤੀ, ਸੈਂਤੀ, ਅਠੱਤੀ, ਉਨਤਾਲੀ, ਚਾਲੀ, ਇਕਤਾਲੀ, ਬਿਆਲੀ। ਅੱਗੇ ਬੇਟਾ ਬਾਈ ਤੋਂ ਲੈ ਕੇ ਸਾਨੂੰ ਜਿਹੜੀ ਕਹੀਆਂ ਸੀ ਤਰਤਾਲੀ ਤੱਕ ਵਿਚਕਾਰ ਕਿੰਨੀਆਂ ਪੂਰਨ ਸੰਖਿਆਵਾਂ ਨੇ, ਇਹ ਹੁਣ ਤੁਸੀਂ ਗਿਣਨੀਆਂ ਨੇ। ਜਿੰਨੀਆਂ ਪੂਰਨ ਸੰਖਿਆਵਾਂ ਨੇ ਉਹ ਤੁਸੀਂ ਇੱਥੇ ਇਹਨਾਂ ਦੀ ਗਿਣਤੀ ਲਿਖਣੀ ਹੈਗੀ, ਠੀਕ ਹੈ। ਦੇਖੋ ਹੁਣ ਇਹਨਾਂ ਨੂੰ ਤੁਸੀਂ ਗਿਣਨਾ ਗਾ। ਬਾਈ ਕਿਹਾ ਸੀ ਉਹਨਾਂ ਨੇ, ਬਾਈ ਤੋਂ ਤਰਤਾਲੀ, ਠੀਕ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਠੀਕ ਹੈ। ਹੁਣ ਦੇਖੋ ਇਹਨੂੰ ਕਿਵੇਂ ਲਿਖਣਾ ਤੁਸੀਂ। ਵੀਹ ਅਤੇ ਬਾਈ ਅਤੇ ਤਰਤਾਲੀ ਦੇ ਵਿਚਕਾਰ ਵੀਹ ਕਿੰਨੀਆਂ ਸੰਖਿਆਵਾਂ ਸੀ ਬੇਟਾ ਆਪਾਂ ਗਿਣੀਆਂ ਨੇ? ਵੀਹ, ਵੀਹ ਪੂਰਨ ਸੰਖਿਆਵਾਂ ਹਨ, ਸੰਖਿਆਵਾਂ ਹਨ। ਅਗਲਾ ਸਵਾਲ ਕਰਦੇ ਹਾਂ ਬੇਟਾ, ਪ੍ਰਸ਼ਨ ਨੰਬਰ ਸੱਤ, ਹੇਠ ਲਿਖਿਆਂ ਵਿੱਚੋਂ ਹਰੇਕ ਨੂੰ ਦਰਸਾਉਣ ਲਈ ਸੰਖਿਆ ਰੇਖਾ ਖਿੱਚੋ। ਇਸ ਨੂੰ ਦਰਸਾਉਣ ਵਾਸਤੇ ਬੇਟਾ ਪ੍ਰਸ਼ਨ ਨੰਬਰ ਸੱਤ ਸੰਖਿਆ ਖਿੱਚਣੀ ਅਸੀਂ ਨੇ। ਹੁਣ ਅੱਗੇ ਤੁਹਾਨੂੰ ਦੱਸਦੇ ਹਾਂ। ਦੇਖੋ, ਪ੍ਰਸ਼ਨ ਨੰਬਰ ਸੱਤ ਹੈ ਅਸੀਂ ਕਰਾਂਗੇ, ਠੀਕ ਹੈ। ਹੁਣ ਇਹ ਸਾਨੂੰ ਦਿੱਤੀ ਹੋਈ ਹੈ ਤਿੰਨ ਜੋੜ ਦੋ, ਠੀਕ ਹੈ। ਇਸ ਨੂੰ ਦਰਸਾਉਣ ਲਈ ਇੱਕ ਰੇਖਾ ਖਿੱਚਣੀ ਹੈ। ਪਹਿਲਾਂ ਤੁਹਾਨੂੰ ਦੱਸਿਆ ਸੀ, ਇੱਦਾਂ ਇੱਕ ਲਾਈਨ ਲੈ ਲੈਣੀ ਹੈ, ਜ਼ੀਰੋ ਤੋਂ ਸਟਾਰਟ ਕਰਨੀ ਹੈ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਹੁਣ ਇਹ ਤਿੰਨ ਤੇ ਦੋ ਕਿਹਾ ਇਹਨਾਂ ਨੇ। ਤਿੰਨ ਪਹਿਲਾਂ ਇੱਥੋਂ ਚੱਕਣਾ ਬੇਟਾ, ਜ਼ੀਰੋ ਤੋਂ ਜਦੋਂ ਕੋਈ ਰੇਖਾ ਖਿੱਚਣੀ ਹੈ ਤਾਂ ਤਿੰਨ ਤੱਕ ਜਾਣਾ, ਠੀਕ ਹੈ। ਇਹ ਸਾਡੇ ਕੀ ਹੋ ਗਿਆ? ਏ ਪਾਰਟ। ਅੱਗੇ ਦੇਖੋ, ਤਿੰਨ ਤੋਂ ਅੱਗੇ ਦੋ ਹੈ, ਇੱਕ, ਦੋ, ਠੀਕ ਹੈ। ਇਸ ਤਰੀਕੇ ਨਾਲ ਤੁਸੀਂ ਇਸ ਰੇਖਾ ਨੂੰ ਖਿੱਚਣਾ। ਅੱਗੇ ਚੱਲਦੇ ਹਾਂ ਬੀ ਪਾਰਟ, ਚਾਰ ਜੋੜ ਪੰਜ। ਐਸੇ ਤਰੀਕੇ ਨਾਲ ਇੱਥੇ ਖਿੱਚਣਾ ਤੁਸੀਂ, ਇੱਕ ਰੇਖਾ ਖਿੱਚ ਲੈਣੀ ਹੈ, ਜ਼ੀਰੋ ਤੋਂ ਸਟਾਰਟ ਕਰਨਾ ਹੈ।
ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। ਦੇਖੋ, ਪਹਿਲਾਂ ਕਿੰਨਾ ਦਿੱਤਾ ਹੈ? ਚਾਰ। ਫਿਰ ਕਿੰਨਾ ਹੈ? ਪੰਜ। ਚਾਰ ਜੋੜ ਪੰਜ, ਇੱਕ, ਦੋ, ਤਿੰਨ, ਚਾਰ, ਪੰਜ। ਅੱਗੇ ਅਸੀਂ ਇਸ ਦੇ ਵਿੱਚ ਪੰਜ ਜੋੜਨਾ, ਠੀਕ ਹੈ? ਇਹ ਚਾਰ ਹੋ ਗਿਆ ਸੀ, ਇਹ ਪੰਜ ਹੋ ਗਿਆ ਅੱਗੇ। ਐਸੇ ਤਰੀਕੇ ਨਾਲ ਬੇਟਾ ਤੁਸੀਂ ਅਗਲੇ ਸਵਾਲ ਕਰ ਲੈਣੇ ਨੇ। ਅੱਗੇ ਚੱਲਦੇ ਹਾਂ ਆਪਾਂ, ਅਗਲਾ ਸਵਾਲ ਕਰਦੇ ਹਾਂ ਖਾਲੀ ਥਾਵਾਂ ਨੰਬਰ ਅੱਠ। ਖਾਲੀ ਥਾਵਾਂ ਆਪਾਂ ਬੁੱਕ ਤੇ ਹੀ ਭਰਦੇ ਹਾਂ। ਢੁਕਵੇਂ ਚਿੰਨ੍ਹਾਂ ਨਾਲ ਖਾਲੀ ਸਥਾਨ ਭਰੋ। ਇਹ ਸਾਨੂੰ ਚਿੰਨ੍ਹ ਦਿੱਤੇ ਨੇ ਬੇਟਾ, ਤਾਂ ਇਸ ਨੂੰ ਅਸੀਂ ਖਾਲੀ ਸਥਾਨ ਭਰਨੇ। ਇਹ 'ਚ ਦੇਖਣਾ ਵੱਡਾ ਕਿਹੜਾ ਹੈ, ਤਾਂ ਵੱਡਾ ਇਹ ਹੈ। ਇਹਦੇ ਵਿੱਚੋਂ ਵੀ ਵੱਡਾ ਇਹ ਹੈ। ਇੱਧਰ ਜਿੱਧਰ ਨੂੰ ਜ਼ਿਆਦਾ ਰਕਮ ਹੁੰਦੀ ਹੈ ਬੇਟਾ, ਉਸ ਵੱਲ ਮੂੰਹ ਖੁੱਲ੍ਹਾ ਰੱਖਣਾ ਹੈ। ਤਾਂ ਇਸ ਦੇ ਵਿੱਚ ਇਹ ਵੱਡਾ ਹੈ। ਦੇਖੋ, ਇੱਕ ਸੌ ਸੱਤਰ ਹੈ, ਇੱਕ ਸੌ ਸੱਤ ਹੈ, ਤਾਂ ਵੱਡਾ ਇਹ ਹੈ। ਇੱਧਰ ਵੀ ਇਹ ਵੱਡਾ ਹੈ, ਫਿਰ ਇੱਧਰ ਵੀ ਇਹਦੇ ਨਾਲੋਂ ਇਹ ਰਕਮ ਵੱਡੀ।